ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਬਰੈੱਡ ਪਕੌੜਾ। ਜਦੋਂ ਵੀ ਬਰਸਾਤ ਦੇ ਮੌਸਮ ਵਿੱਚ ਜੀ ਆਪਣਾ ਕੁਝ ਫਰਾਈ ਖਾਣ ਦਾ ਦਿਲ ਕਰੇ ਤਾਂ ਆਪਾਂ ਬਰੈੱਡ ਪਕੌੜੇ ਦੀ ਰੈਸਪੀ ਨੂੰ ਬਹੁਤ ਹੀ ਈਜ਼ਲੀ ਬਣਾ ਕੇ ਘਰ ਵਿੱਚ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਜੀ ਬਰੈੱਡ ਪਕੌੜਾ ਬਣਾਉਣ ਦਾ ਇਹ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਰੈੱਡ ਪਕੌੜਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੋ ਵੱਡੇ ਸਾਈਜ਼ ਦੇ ਆਲੂ ਲਏ ਨੇ। ਇਸ ਨੂੰ ਆਪਾਂ ਨੇ ਉਬਾਲ ਲਿਆ ਸੀਗਾ। ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਮੈਸ਼ ਕਰ ਲੈਣਾਗਾ। ਚੰਗੀ ਤਰ੍ਹਾਂ ਜੀ ਆਪਾਂ ਇਸ ਨੂੰ ਮੈਸ਼ ਕਰਨਾ ਜ਼ਰੂਰੀ ਆ। ਆਲੂ ਵੀ ਆਪਣਾ ਪ੍ਰੋਪਰ ਬੋਇਲ ਹੋਣਾ ਚਾਹੀਦਾ ਗਾ ਇਹ, ਕਿਉਂਕਿ ਆਪਾਂ ਸਟਫਿੰਗ ਨੂੰ ਬਿਨਾਂ ਤੜਕਾ ਲਗਾਏ ਹੀ ਤਿਆਰ ਕਰਨੀ ਆ। ਇਸ ਵਿੱਚ ਜੀ ਆਪਾਂ ਨੇ ਇੱਕ ਬੜੇ ਸਾਈਜ਼ ਦਾ ਪਿਆਜ਼ ਲਿਆ ਗਾ, ਇਸ ਨੂੰ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਗਾ। ਥੋੜਾ ਜਿਹਾ ਆਪਾਂ ਹਰਾ ਧਨੀਆ ਪਾਵਾਂਗੇ, ਟੇਸਟ ਅਨੁਸਾਰ ਜੀ ਨਮਕ ਪਾਵਾਂਗੇ, ਚਿੱਲੀ ਫਲੈਕਸ ਪਾਵਾਂਗੇ। ਇਸ ਦੀ ਜਗ੍ਹਾ ਤੁਸੀਂ ਰੈੱਡ ਚਿੱਲੀ ਪਾਊਡਰ ਵੀ ਪਾ ਸਕਦੇ ਹੋ। ਰੋਸਟਡ ਕੀਤਾ ਹੋਇਆ ਜੀਰਾ ਪਾਵਾਂਗੇ, ਥੋੜੀ ਜਿਹੀ ਆਪਾਂ ਕਾਲੀ ਮਿਰਚ ਐਡ ਕਰਾਂਗੇ ਤੇ ਥੋੜਾ ਜਿਹਾ ਆਪਾਂ ਅੱਧਾ ਕੁ ਚਮਚ ਚਾਟ ਮਸਾਲੇ ਦਾ ਪਾਏਗਾ ਬ੍ਰੈਡ ਪਕੌੜੇ ਦੇ ਟੇਸਟ ਲਈ। ਆਪਾਂ ਨੇ ਜੀ ਹੁਣ ਹਰੀ ਚਟਨੀ ਲਈ ਆ, ਇਸ ਨੂੰ ਵੀ ਆਪਾਂ ਮਿਕਸ ਕਰਾਂਗੇ। ਇਸ ਦੀ ਰੈਸਪੀ ਵੀ ਆਪਾਂ ਆਪਣੇ ਚੈਨਲ ਉੱਪਰ ਪਾਈ ਹੋਈ ਆ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਹਰੀ ਚਟਨੀ ਹੈ ਜੀ, ਤੁਸੀਂ ਆਪਣੀ ਚੁਆਇਸ ਮੁਤਾਬਕ ਥੋੜੀ ਜਿਹੀ ਵੱਧ ਵੀ ਪਾ ਸਕਦੇ, ਉਹ ਤੁਹਾਡੀ ਚੁਆਇਸ ਆ ਜਿੰਨੀ ਕੁ ਤੁਸੀਂ ਪਾਉਣੀ ਆ। ਆਪਾਂ ਨੇ ਚਾਰ ਪੰਜ ਚਮਚ ਪਾਏ ਨੇ, ਟੀ ਟੇਬਲ ਸਪੂਨ। ਸਟਫਿੰਗ ਬਣ ਕੇ ਜੀ ਦੇਖੋ ਆਪਣੀ ਰੈਡੀ ਆ। ਹੁਣ ਆਪਾਂ ਨੇ ਜੀ ਇੱਕ ਕੌਲੀ ਆਪਾਂ ਨੇ ਬੇਸਨ ਲਿਆਗਾ ਫੁੱਲ ਭਰ ਕੇ। ਹੁਣ ਆਪਾਂ ਇਸ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜਾ ਜਿਹਾ ਆਪਾਂ ਨਮਕ ਪਾਵਾਂਗੇ। ਕਲਰ ਲਈ ਜੀ ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ ਤਾਂ ਕਿ ਬ੍ਰੈਡ ਪਕੌੜਿਆਂ ਦਾ ਕਲਰ ਵਧੀਆ ਬਣ ਜਾਵੇ। ਤੇ ਇਸ ਵਿੱਚ ਥੋੜਾ ਜਿਹਾ ਆਪਾਂ ਚਿੱਲੀ ਫਲੈਕਸ ਐਡ ਕੀਤਾਗਾ। ਇਸ ਨੂੰ ਮਿਕਸ ਕਰਾਂਗੇ। ਥੋੜਾ ਥੋੜਾ ਪਾਣੀ ਪਾ ਕੇ ਜੀ ਆਪਾਂ ਇਸ ਦਾ ਇਸ ਤਰੀਕੇ ਦਾ ਇੱਕ ਬੈਟਰ ਬਣਾ ਲੈਣਾਗਾ, ਨਾ ਤਾਂ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ। ਇਸ ਕਰਕੇ ਹੀ ਆਪਾਂ ਨੇ ਥੋੜਾ ਥੋੜਾ ਪਾਣੀ ਪਾ ਕੇ ਇਸ ਬੈਟਰ ਨੂੰ ਬਣਾਉਣਾ ਗਾ। ਦੇਖੋ ਜੀ, ਇਸ ਤਰੀਕੇ ਦਾ ਆਪਾਂ ਨੇ ਇਹ ਬੈਟਰ ਬਣਾ ਕੇ ਤਿਆਰ ਕਰ ਲੈਣਾਗਾ। ਇਸ ਨੂੰ ਰੱਖ ਦਵਾਂਗੇ। ਹੁਣ ਆਪਾਂ ਦੇਖੋ ਜੀ ਚਾਰ ਪੀਸ ਜੀ ਆਪਾਂ ਬ੍ਰੈਡਾਂ ਦੇ ਲਏ ਨੇ। ਹੁਣ ਆਪਾਂ ਇਸ ਉੱਪਰ ਆਲੂ ਸਟਫਿੰਗ ਰੱਖ ਦਵਾਂਗੇ। ਜੋ ਆਲੂ ਸਟਫਿੰਗ ਆ ਜੀ, ਉਹ ਆਪਾਂ ਬ੍ਰੈਡ ਪਕੌੜੇ ਵਿੱਚ ਫੁੱਲ ਯੂਜ਼ ਕਰਨੀ ਆ।
ਇਹ ਨਹੀਂ ਹੈਗਾ ਕਿ ਆਪਾਂ ਨੇ ਹਲਕੀ ਜਿਹੀ ਬ੍ਰੈਡ ਤੇ ਪੇਸਟ ਕਰੀ ਹੈ, ਪੂਰੀ ਜੀ ਫੁੱਲ ਭਰ ਕੇ ਆਪਾਂ ਨੇ ਸਟਫਿੰਗ ਯੂਜ਼ ਕਰੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੀ ਇੱਕ ਬ੍ਰੈਡ ਲੈ ਕੇ ਇਸ ਉੱਪਰ ਆਪਾਂ ਟੋਮੈਟੋ ਕੈਚਅਪ ਲਗਾ ਲੈਣਾਗਾ। ਤੁਸੀਂ ਇਸ ਦੀ ਜਗ੍ਹਾ ਤੇ ਜੀ ਹਰੀ ਚਟਨੀ ਵੀ ਬਣਾ ਕੇ ਲਗਾ ਸਕਦੇ ਹੋ। ਹੁਣ ਆਪਾਂ ਇਸ ਨੂੰ ਦੇਖੋ ਇਸ ਤਰੀਕੇ ਨਾਲ ਪ੍ਰੈਸ ਕਰ ਦੇਣਾ। ਸਾਰੇ ਬ੍ਰੈਡ ਬਣਾ ਕੇ ਆਪਾਂ ਇਸੇ ਤਰੀਕੇ ਨਾਲ ਹੀ ਤਿਆਰ ਕਰ ਲੈਣੇ ਨੇ। ਹੁਣ ਆਪਾਂ ਜੀ ਇਸ ਨੂੰ ਵਿੱਚ ਤੋਂ ਕੱਟ ਲਵਾਂਗੇ। ਤੁਸੀਂ ਇਸ ਦੇ ਚਾਰ ਪੀਸ ਵੀ ਬਣਾ ਸਕਦੇ, ਪਰ ਆਪਾਂ ਇਸ ਦੇ ਦੋ ਪੀਸ ਬਣਾ ਕੇ ਇਸ ਨੂੰ ਫਰਾਈ ਕਰਾਂਗੇ, ਫਿਰ ਤੋਂ ਆਪਾਂ ਇਸ ਨੂੰ ਕਟਿੰਗ ਕਰਾਂਗੇ ਫਰਾਈ ਕਰਨ ਤੋਂ ਬਾਅਦ। ਦੇਖੋ ਜੀ ਕਿੰਨੀ ਵਧੀਆ ਸਟਫਿੰਗ ਇਸ ਵਿੱਚ ਭਰ ਕੇ ਦੇਖੋ ਤਿਆਰ ਹੋਈ ਆ। ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਵੀ ਦੇਖੋ ਪਤਾ ਲੱਗ ਰਿਹਾ ਹੈਗਾ ਵੀ ਕਿੰਨੀ ਵਧੀਆ ਆਪਾਂ ਇਸ ਵਿੱਚ ਫੁੱਲ ਸਟਫਿੰਗ ਭਰ ਕੇ ਤਿਆਰ ਕਰੇ ਨੇ ਇਹ ਬ੍ਰੈਡ। ਹੁਣ ਆਪਾਂ ਇਹ ਦੇਖੋ ਜੀ ਬੇਸਨ ਨੂੰ ਪਏ ਨੂੰ ਦਸ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਛੋਟਾ ਬੇਕਿੰਗ ਪਾਊਡਰ ਪਾਇਆਗਾ। ਜੇ ਤੁਹਾਨੂੰ ਲੱਗੇ ਜੀ ਦਸ ਮਿੰਟਾਂ ਬਾਅਦ ਆਪਣਾ ਬੇਸਨ ਰੱਖਣ ਤੋਂ ਬਾਅਦ ਥੋੜ੍ਹਾ ਜਿਹਾ ਗਾੜਾ ਹੋ ਗਿਆ ਹੈਗਾ, ਤਾਂ ਤੁਸੀਂ ਇਸ ਵਿੱਚ ਥੋੜ੍ਹਾ ਬਹੁਤਾ ਪਾਣੀ ਪਾ ਸਕਦੇ ਹੋ। ਦੇਖੋ ਇਸ ਤਰੀਕੇ ਦਾ ਬਣ ਜਾਣਾ ਚਾਹੀਦਾ ਜੀ ਆਪਣਾ ਬੇਸਨ। ਇੱਕ ਲਾਈਨ ਜੀ ਬਣ ਰਹੀ ਹੈ ਤੇ ਨਾਲ ਦੀ ਨਾਲ ਖਤਮ ਹੋ ਰਹੀ ਹੈ। ਇਸੇ ਤਰੀਕੇ ਦਾ ਆਪਾਂ ਬੇਸਨ ਬਣਾ ਕੇ ਤਿਆਰ ਕਰਨਾਗਾ। ਹੁਣ ਆਪਾਂ ਜੀ ਇੱਕ ਬ੍ਰੈਡ ਦਾ ਪੀਸ ਲੈ ਕੇ ਇਸ ਦੇ ਚਾਰੋਂ ਤਰਫ ਤੇ ਦੇਖੋ ਆਪਾਂ ਨੇ ਇਸੇ ਤਰੀਕੇ ਨਾਲ ਬੇਸਨ ਦੀ ਕੋਟਿੰਗ ਕਰ ਦੇਣੀ ਆ, ਇਸ ਤਰੀਕੇ ਨਾਲ ਜੀ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਤੇਲ ਨੂੰ ਆਪਾਂ ਨੇ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀ ਜੀ। ਤੇਲ ਆਪਾਂ ਨੇ ਮੀਡੀਅਮ ਗਰਮ ਕਰਨਾਗਾ। ਅੱਧੇ ਕੁ ਮਿੰਟ ਲਈ ਜੀ ਆਪਾਂ ਨੇ ਬ੍ਰੈਡ ਟੋਸਟ ਨੂੰ ਇਸ ਵਿੱਚ ਫਰਾਈ ਕਰਨਾ ਤੇਲ ਦੇ। ਅੱਧੇ ਮਿੰਟ ਬਾਅਦ ਆਪਾਂ ਬ੍ਰੈਡ ਟੋਸਟ ਨੂੰ ਨਿਕਾਲ ਲੈਣਾਗਾ, ਕਿਉਂਕਿ ਆਪਾਂ ਬ੍ਰੈਡ ਟੋਸਟ ਨੂੰ ਦੁਬਾਰਾ ਫਿਰ ਤੋਂ ਫਰਾਈ ਕਰਾਂਗੇ। ਬਸ ਅੱਧੇ ਅੱਧੇ ਮਿੰਟ ਲਈ ਜੀ ਆਪਾਂ ਨੇ ਹਰ ਇੱਕ ਬ੍ਰੈਡ ਨੂੰ ਤੇਲ ਵਿੱਚ ਫਰਾਈ ਕਰਕੇ ਨਿਕਾਲ ਲੈਣਾਗਾ। ਇਸ ਤਰੀਕੇ ਦਾ ਬਣਿਆ ਜੀ ਇਹ। ਇਸੇ ਤਰੀਕੇ ਨਾਲ ਹੀ ਸਾਰੇ ਬ੍ਰੈਡਾਂ ਨੂੰ ਆਪਾਂ ਨੇ ਫਰਾਈ ਕਰ ਲੈਣਾਗਾ। ਬਹੁਤ ਹੀ ਘੱਟ ਟਾਈਮ ਵਿੱਚ ਜੀ ਆਪਣੇ ਬ੍ਰੈਡ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਨੇ। ਦੇਖੋ ਜੀ ਜਦੋਂ ਆਪਾਂ ਬ੍ਰੈਡ ਨੂੰ ਫਰਾਈ ਕਰਦੇ ਹਾਂ, ਇਸ ਦੇ ਉੱਪਰ ਮੁੱਛਾਂ ਜੀਆਂ ਵੀ ਬੇਸਨ ਦੀਆਂ ਬਿਲਕੁਲ ਵੀ ਨਹੀਂ ਬਣੀਆਂ, ਨਾ ਤੇਲ ਵਿੱਚ ਆਪਣੀ ਕੋਈ ਜ਼ਿਆਦਾ ਬੂੰਦੀ ਬਣੀ ਆ, ਕਿਉਂਕਿ ਆਪਣਾ ਜੋ ਬੇਸਨ ਦਾ ਬੈਟਰ ਜੀ ਉਹ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਇਆ ਸੀਗਾ।
ਹੁਣ ਆਪਾਂ ਇਹ ਤੇਲ ਨੂੰ ਗਰਮ ਕਰਕੇ ਇਸ ਵਿੱਚ ਆਪਾਂ ਦੋ ਦੋ ਬ੍ਰੈਡਾਂ ਨੂੰ ਫਰਾਈ ਕਰ ਲੈਣਾ ਫਿਰ ਤੋਂ ਇੱਕ ਮਿੰਟ ਲਈ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਗੋਲਡਨ ਕਲਰ ਹੋਣ ਤੱਕ ਫਰਾਈ ਕਰਾਂਗੇ। ਫੁੱਲ ਫਰਾਈ ਕਰਨਾ ਜੀ ਦੂਸਰੀ ਵਾਰ ਆਪਾਂ ਬ੍ਰੈਡ ਨੂੰ। ਹੁਣ ਆਪਾਂ ਜੀ ਇਸ ਨੂੰ ਨਿਕਾਲ ਲੈਣਾਗਾ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਨੇ। ਪਹਿਲਾਂ ਆਪਾਂ ਇਸ ਨੂੰ ਲਗਭਗ ਅੱਧੇ ਕੁ ਮਿੰਟ ਲਈ ਆਪਾਂ ਬ੍ਰੈਡ ਨੂੰ ਫਰਾਈ ਕਰਨਾਗਾ। ਉਸ ਤੋਂ ਬਾਅਦ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇੱਕ ਮਿੰਟ ਲਈ ਫਰਾਈ ਕਰਨਾਗਾ। ਉਸ ਤੋਂ ਬਾਅਦ ਆਪਣੇ ਬ੍ਰੈਡ ਪਕੌੜੇ ਬਣ ਕੇ ਜੀ ਰੈਡੀ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਜੀ ਬ੍ਰੈਡ ਪਕੌੜੇ ਬਣ ਕੇ ਆਪਣੇ। ਹੁਣ ਆਪਾਂ ਤੁਹਾਨੂੰ ਜੀ ਇੱਕ ਪੀਸ ਦੇਖੋ ਚੱਕ ਕੇ ਦਿਖਾ ਦਿੰਦੇ ਹਾਂ, ਕਿਉਂਕਿ ਬ੍ਰੈਡ ਪਕੌੜੇ ਆਪਣੇ ਫਰਾਈ ਹੋ ਚੁੱਕੇ ਨੇ। ਚਾਰੋਂ ਤਰਫ ਤੋਂ ਤੁਸੀਂ ਦੇਖ ਸਕਦੇ ਹੋ ਜੀ ਬੇਸਨ ਆਪਣਾ ਕਿੰਨਾ ਵਧੀਆ ਲੱਗੇਗਾ ਬ੍ਰੈਡ ਉੱਪਰ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਹੁਣ ਆਪਾਂ ਜੀ ਬ੍ਰੈਡ ਦੇ ਦੋ ਪੀਸ ਕਰ ਲੈਣੇ ਨੇ। ਬ੍ਰੈਡ ਪਕੌੜਾ ਬਣ ਕੇ ਆਪਣਾ ਰੈਡੀ ਹੈ ਜੀ। ਤੁਸੀਂ ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ ਹੈਗਾ ਦੇਖਣ ਤੋਂ ਵੀ, ਤੇ ਇਹ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਜੀ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.